ਜਿਹੜੇ ਸਟੈਚੂ ਨੇ, ਇਹ ਖਾਸ ਤੌਰ ਤੇ ਸਪੈਸ਼ਲ ਆਰਡਰ ਤੇ ਬਣਵਾਏ ਗਏ ਨੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ, ਕਿਉਂਕਿ ਇਹਨਾਂ ਦੀ ਕਮੀ ਤਾਂ ਪੂਰੀ ਹੋ ਨਹੀਂ ਸਕਦੀ, ਪਰ ਕਿਤੇ ਨਾ ਕਿਤੇ ਸਟੈਚੂ ਦੇ ਜ਼ਰੀਏ ਜਿਹੜੇ ਹੈਗੇ ਨੇ, ਜਿਹੜੇ ਪਰਿਵਾਰਕ ਮੈਂਬਰ ਨੇ, ਆਪਣੇ ਇਸ ਦਰਦ ਨੂੰ ਸਕੂਨ ਦਿੰਦੇ ਨੇ।
ਇੱਕ ਮੇਰੇ ਕੋਲ ਫੋਟੋ ਬਣਨੀ ਆਈ ਹੈ, ਮੇਰੇ ਕੋਲ ਫੋਨ ਆਇਆ, ਉਹ ਕਹਿੰਦੇ ਸਾਡੇ ਕੋਲ ਫੋਟੋ ਵੀ ਹੈ ਨਹੀਂ। ਆਉਣ ਵਾਲੀਆਂ ਜਿਹੜੀਆਂ ਤੁਹਾਡੀਆਂ ਪੀੜ੍ਹੀਆਂ, ਦੋ ਪੀੜ੍ਹੀਆਂ ਦੇ ਫੋਟੋ ਜਾਂ ਕੋਈ ਹੋਰ ਆਪਣੇ ਚਾਚੇ ਤਾਇਆਂ ਦੇ ਫੋਟੋ ਮੈਨੂੰ ਦਿਓ ਸਾਰੇ ਇਕੱਠੇ ਕਰ, ਫਿਰ ਪਿੰਡ ਦੇ ਇੱਕ ਦੋ ਬਜ਼ੁਰਗਾਂ ਨੂੰ ਮੈਨੂੰ ਮਿਲਾਓ। ਪਰ ਉਹਨਾਂ ਨੇ ਸਹੁੰ ਖਾਧੀ ਵੀ ਫੋਟੋ ਅਸੀਂ ਬਣਾਉਣੀ ਹੀ ਬਣਾਉਣੀ, ਕੁਛ ਵੀ ਹੋ।
ਸੋ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਇਹ ਨਵਾਂ ਟ੍ਰੈਂਡ ਚੱਲ ਪਿਆ, ਪਰਿਵਾਰਕ ਮੈਂਬਰ ਦੇ ਜਿਹੜੇ ਜੀ ਨੇ ਗੁਜ਼ਰ ਜਾਂਦੇ ਨੇ, ਉਸ ਤੋਂ ਬਾਅਦ ਪੁਤਲੇ ਬਣਵਾਉਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਡਿਮਾਂਡ ਆ ਰਹੀ ਹੈ?
ਹਾਂਜੀ ਬਾਈ ਜੀ, ਪਹਿਲਾਂ ਤਾਂ ਮੈਂ ਡੇਲੀ ਪੋਸਟ ਪੰਜਾਬ ਨੂੰ ਜੀ ਆਇਆਂ ਕਹਿੰਦਾ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਜੀ।
ਬਾਈ ਜੀ, ਇਹ ਆਉਣ ਦਾ ਵੀ ਜਿਹੜੀ ਕਲਾ ਆਰਟ ਹੈ,
ਹੂੰ
ਉਹ ਇੱਕ ਤਰ੍ਹਾਂ ਦੀ ਹੁੰਦੀ ਆ, ਉਹਦੇ ਗਾਂਹ ਦੀ ਗਾਂਹ ਜਿਹੜੇ ਰਾਹ ਰਸਤੇ ਚੇਂਜ ਹੁੰਦੇ ਰਹਿੰਦੇ ਆ ਸਮੇਂ-ਸਮੇਂ ਦੇ ਹਿਸਾਬ ਨਾਲ।
ਹੂੰ
ਪਹਿਲਾਂ ਹੋਰ ਤਰ੍ਹਾਂ ਦੇ ਸਟੈਚੂ ਸੀ, ਹੁਣ ਹੋਰ ਤਰ੍ਹਾਂ ਦੇ ਸਟੈਚੂ ਬਣਦੇ ਆ।
ਹੂੰ
ਤੇ ਅੱਜ ਜਿਹੜਾ ਹੁਣ ਟ੍ਰੈਂਡ ਚੱਲ ਰਿਹਾ ਦੋ ਕੁ ਸਾਲ ਤੋਂ, ਇਹ ਵੀ ਜਿਹੜੇ ਆਪਣੇ ਪੁਰਖੇ ਗੁਜ਼ਰ ਜਾਂਦੇ ਆ ਔਰ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੀ ਖਾਤਰ ਆਪਦੇ ਘਰ ਦੇ ਵਿੱਚ ਤੇ ਉਹਨਾਂ ਦੇ ਹੂਬਹੂ ਸਟੈਚੂ ਜਿਵੇਂ ਆਹ ਦੇਖੋ ਬਣੇ ਆ, ਉਹਨਾਂ ਦੇ ਕੱਪੜੇ ਵਗੈਰਾ ਪਾ ਕੇ ਉਹਨਾਂ ਦੀ ਬਾਹਾਂ ਵੀ ਇੱਦਾਂ ਮੂਵ ਕਰਦੀਆਂ ਵੀ ਕੱਪੜੇ ਚੇਂਜ ਕਰਨੇ ਸੌਖੇ ਹੋ ਜਾਣ।
ਜੀ ਜੀ ਜੀ, ਹੂੰ ਬਿਲਕੁਲ ਬਿਲਕੁਲ।
ਮਤਲਬ ਇਹ ਚੱਲ ਰਿਹਾ ਜੀ ਤੇ ਅਸੀਂ ਕਾਫੀ ਫੈਮਲੀਆਂ ਨੂੰ ਬਣਾ ਕੇ ਦਿੱਤੇ ਵੀ ਹੈ, ਕਾਫੀ ਅਸੀਂ ਬਣਾਈ ਵੀ ਜਾ ਰਹੇ ਹਾਂ ਪ੍ਰੋਸੈਸ।
ਹੂੰ
ਇਹ ਕੰਮ ਥੋੜ੍ਹਾ ਜਿਹਾ ਜੀ ਬਹੁਤ ਔਖਾ ਹੈ, ਕਿਉਂਕਿ ਜਿਹੜਾ ਇਹਨੂੰ ਲੱਗ ਜਾਂਦੇ ਆ ਜੀ ਤਕਰੀਬਨ ਦੋ ਕੁ ਮਹੀਨੇ ਤਕਰੀਬਨ ਇੱਕ ਸਟੈਚੂ ਨੂੰ।
ਕਿੰਨਾ ਸਮਾਂ ਲੱਗ ਜਾਂਦਾ ਇੱਕ ਸਟੈਚੂ ਨੂੰ?
ਹਾਂਜੀ, ਇਹਦਾ ਪ੍ਰੋਸੈਸਿੰਗ ਟਾਈਮ ਹੈ, ਕਿਉਂਕਿ ਇਹਦੇ ਵਿੱਚ ਨਾ ਤਾਂ ਕੋਈ ਮਸ਼ੀਨੀ ਕੰਮ ਹੈ ਜੀ, ਨਾ ਕੋਈ ਕੰਪਿਊਟਰ ਦਾ ਕੰਮ ਹੈ, ਨਾ ਕੋਈ ਪ੍ਰਿੰਟਰ ਦਾ ਕੰਮ ਹੈ।
ਹੂੰ ਹੂੰ ਹੂੰ
ਇਹਦੇ ਵਿੱਚ ਸੌ ਪਰਸੈਂਟ ਹੈਂਡਮੇਡ ਕੰਮ ਹੈ ਔਰ ਹੱਥ ਦੇ ਨਾਲ ਅਗਲੇ ਦਾ ਜਿਹੜਾ ਚਿਹਰਾ, ਮਹੂਰਾ, ਮਹਾਂਦਰਾ ਉਹ ਉਕਾਰਨਾ ਪੈਂਦਾ।
ਹੂੰ ਹੂੰ
ਫਿਰ ਇਹ ਡਿਪੈਂਡ ਕਰਦਾ ਫੋਟੋਗ੍ਰਾਫੀ 'ਤੇ, ਫੋਟੋਗ੍ਰਾਫੀ ਕਿੰਨੀ ਕੁ ਕਲੀਅਰ ਹੈ, ਕਿੰਨੇ ਕੁ ਪੁਰਾਣੇ ਸਮੇਂ ਦੀ ਹੈ।
ਹੂੰ
ਕਈ ਵਾਰੀ ਅਸੀਂ ਆਪ ਕਨਫਿਊਜ਼ ਹੋ ਜਾਂਦੇ ਹਾਂ ਫੋਟੋਆਂ ਦੇ ਵਿੱਚ, ਕਈ ਵਾਰੀ ਇੱਕ ਐਂਗਲ ਦੀ ਫੋਟੋ ਹੈ ਅਤੇ ਕਈ ਵਾਰੀ ਫੋਟੋ ਜ਼ਿਆਦਾ ਪੁਰਾਣੀ ਹੈ, ਉਹ ਸਾਡਾ ਇੱਕ ਤਰ੍ਹਾਂ ਦਾ ਇਮਤਿਹਾਨ ਹੀ ਹੁੰਦਾ।
ਹੂੰ ਹੂੰ
ਹੁਣ ਮੇਰੇ ਕੋਲ ਇੱਕ ਫੋਟੋ ਬਣਨੀ ਆਈ ਹੈ, ਉਹ ਫੋਟੋ ਹੀ ਸਿਰਫ ਇੱਕ ਸਾਈਡ ਦੀ ਹੈ, ਉਹ ਦੂਜੀ ਸਾਈਡ ਜਾਂ ਸਾਹਮਣੇ ਵਾਲੀ ਫਰੰਟ ਵਾਲੀ ਤਾਂ ਮੈਂ ਆਪਦੇ ਹਿਸਾਬ ਨਾਲ ਕੱਢੂੰਗਾ, ਕਿਉਂਕਿ ਮੈਂ ਤਾਂ ਉਹਨੂੰ ਤਿੰਨ ਸੌ ਪੈਂਹਠ ਐਂਗਲਾਂ ਤੋਂ ਦਿਖਾਉਣਾ ਨਾ, ਉਹੀ ਬੰਦਾ ਲੱਗੇ।
ਜੀ, ਸਾਰੇ ਐਂਗਲਾਂ ਤੋਂ ਫੋਟੋ ਜ਼ਰੂਰੀ ਹੈ, ਬਿਲਕੁਲ। ਹੂੰ
ਉੱਥੇ ਫਿਰ ਸਾਨੂੰ ਚੈਲੰਜ ਹੋ ਜਾਂਦਾ।
ਹੂੰ
ਇੱਦੋਂ ਵੀ ਮੈਂ ਵੱਧ ਕੇ ਤੁਹਾਨੂੰ ਇੱਕ ਹੋਰ ਗੱਲ ਕਰਦਾ ਤੁਹਾਡੇ ਦਰਸ਼ਕਾਂ ਨੂੰ ਕੈਮਰੇ ਦੇ ਜ਼ਰੀਏ।
ਜੀ।
ਇੱਕ ਮੇਰੇ ਕੋਲ ਫੋਟੋ ਬਣਨੀ ਆਈ ਹੈ, ਮੇਰੇ ਕੋਲ ਫੋਨ ਆਇਆ, ਉਹ ਕਹਿੰਦੇ ਸਾਡੇ ਕੋਲ ਫੋਟੋ ਵੀ ਹੈ ਨਹੀਂ। ਮੈਂ ਫਿਰ ਮੈਂ ਕਿਹਾ ਫਿਰ ਮੈਂ ਕੀ ਕਰੂੰ?
ਇਹ ਸਭ ਤੋਂ ਵੱਡਾ ਚੈਲੰਜ ਹੈ। ਹੂੰ
ਫਿਰ ਮੈਂ ਕਿਹਾ ਦੇਖੋ ਮੈਂ ਰਾਹ, ਦੇਖੋ ਮੈਨੂੰ ਪਰਮਾਤਮਾ ਨੇ, ਰੱਬ ਨੇ ਕਲਾ ਬਖਸ਼ੀ ਹੈ, ਪਰ ਮੈਂ ਹਰ ਚੀਜ਼ ਦਾ ਰਾਹ ਕੱਢਣਾ।
ਜੀ, ਬਿਲਕੁਲ।
ਮੈਂ ਕਿਹਾ ਵੀ ਤੁਸੀਂ ਆਪਦੇ ਆਉਣ ਵਾਲੀਆਂ ਜਿਹੜੀਆਂ ਤੁਹਾਡੀਆਂ ਪੀੜ੍ਹੀਆਂ, ਦੋ ਪੀੜ੍ਹੀਆਂ ਦੇ ਫੋਟੋ ਜਾਂ ਕੋਈ ਹੋਰ ਆਪਣੇ ਚਾਚੇ ਤਾਇਆਂ ਦੇ ਫੋਟੋ ਮੈਨੂੰ ਦਿਓ ਸਾਰੇ ਇਕੱਠੇ ਕਰਕੇ, ਫਿਰ ਪਿੰਡ ਦੇ ਇੱਕ ਦੋ ਬਜ਼ੁਰਗਾਂ ਨੂੰ ਮੈਨੂੰ ਮਿਲਾਓ।
ਅੱਛਾ ਅੱਛਾ,
ਪਰ ਉਹਨਾਂ ਨੇ ਸਹੁੰ ਖਾਧੀ ਵੀ ਫੋਟੋ ਅਸੀਂ ਬਣਾਉਣੀ ਹੀ ਬਣਾਉਣੀ, ਕੁਛ ਵੀ ਹੋ ਜੇ।
ਫਿਰ ਤੁਸੀਂ ਉਸ ਦਾ ਸਕੈਚ ਬਣਾਓਗੇ ਉਹਨਾਂ ਦਾ?
ਹਾਂ, ਉਹਦਾ ਫਿਰ ਅਸੀਂ ਸਕੈਚ ਬਣਾਵਾਂਗੇ।
ਹੂੰ
ਸਕੈਚ ਤੋਂ ਵੀ ਪਹਿਲਾਂ ਜਿਵੇਂ ਕਹਿੰਦੇ ਆ ਕੰਪਿਊਟਰ ਤੋਂ ਵੀ ਪਹਿਲਾਂ ਦਿਮਾਗ ਪੈਦਾ ਹੋਇਆ, ਦਿਮਾਗ ਨੇ ਹੀ ਕੰਪਿਊਟਰ ਪੈਦਾ ਕੀਤਾ।
ਹੂੰ ਹੂੰ
ਸਕੈਚ ਤੋਂ ਵੀ ਪਹਿਲਾਂ ਮੈਂ ਉਹ ਦਿਮਾਗ ਦੇ ਵਿੱਚ ਇੱਕ ਵਿਊ ਬਣਾਇਆ, ਆਕਾਰ ਬਣਾਇਆ, ਜਿਹੜਾ ਕਿ ਮੈਨੂੰ ਆਪਾਂ ਕਹਿ ਦਈਏ ਸੁਪਨਾ ਟਾਈਪ ਹੁੰਦਾ, ਉਹ ਉਹ ਮੈਨੂੰ ਦੀਂਦਾ।
ਬਿਲਕੁਲ। ਹੂੰ
ਉਦੋਂ ਬਾਅਦ ਫਿਰ ਮੈਂ ਉਹਨੂੰ ਆਕਾਰਦਾ।
ਹੂੰ
ਜਾਣੀ ਇਸ ਕੰਮ ਨੇ ਮੈਂ ਕਹੂੰਗਾ ਵੀ ਮੈਨੂੰ ਵੀ ਬਹੁਤ ਕੁਝ ਸਿਖਾਇਆ।
ਹੂੰ
ਮੈਨੂੰ ਵੀ ਬਾਈ ਤੇਈ ਸਾਲ ਹੋ ਗਏ ਕੰਮ ਕਰਦੇ ਨੂੰ, ਹੁਣ ਜਾ ਕੇ ਮੈਨੂੰ ਕੰਮ ਦਾ ਪਤਾ ਲੱਗਿਆ।
ਹੂੰ।